ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਸੂਟ ਨੇਗੇ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਆਪਣੇ ਕੋਲੋਂ ਹੈਂਡ ਵਰਕ ਦੇ ਸੂਟ, ਤਾਂ ਤੁਸੀਂ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ, ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ। ਵਰਕ ਹੈ ਜਿਹੜਾ ਮੈਂ ਤੁਹਾਨੂੰ ਸ਼ੋਅ ਕਰ ਦੂੰਗੀ ਵੀ ਕਿੱਦਾਂ ਦਾ ਆਪਣਾ ਵਰਕ ਹੈ, ਕਿੱਦਾਂ ਦਾ ਆਪਣਾ ਕੰਮ ਹੈ ਹੈਂਡ ਵਰਕ ਦਾ। ਤੁਸੀਂ ਕਿਸੇ ਵੀ ਤਰ੍ਹਾਂ ਦਾ ਰੈਡੀ ਕਰਵਾਉਣਾ, ਕਿਵੇਂ ਵੀ ਸੂਟ ਰੈਡੀ ਕਰਵਾਉਣਾ ਆਪਣੀ ਚੋਇਸ ਅਕੋਰਡਿੰਗ ਹਨਾ, ਤੁਸੀਂ ਕੋਈ ਹੈਵੀ ਹਲਕਾ ਜਿੱਦਾਂ ਵੀ ਵਰਕ ਕਰਵਾਉਣਾ ਚਾਹੁੰਦੇ ਹੋ, ਕੋਈ ਤੁਸੀਂ ਬ੍ਰਾਈਡਲ ਲਹਿੰਗਾ ਵਗੈਰਾ ਹਨਾ ਰੈਡੀ ਕਰਵਾਉਣਾ ਹੈਗਾ, ਤਾਂ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋਗੇ। ਲਓ ਜੀ, ਸੂਟ ਆਪਾਂ ਦਿਖਾਉਣੇ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਦੇਖੋ ਸੂਟ ਰਹੂਗਾ ਜੀ ਯੈਲੋ, ਮਸਟਰਡ ਜਿਹਾ ਸ਼ੇਡ ਹੈਗਾ। ਤੇ ਲਓ ਜੀ, ਕੰਮ ਤੁਸੀਂ ਦੇਖੋ ਹਨਾ, ਕੋਈ ਵੀ ਆਪਾਂ ਮਟੀਰੀਅਲ ਹੈ ਜਿਹੜਾ ਸਸਤਾ ਨਹੀਂ ਲਗਾਇਆ ਹੋਇਆ ਕੰਮ ਦੇ ਵਿੱਚ। ਤੇ ਇਦਾਂ ਦੇਖੋ ਕੰਮ ਰਹੂਗਾ। ਇਹ ਰਹੂਗਾ ਨੈਕ ਦਾ, ਰਾਊਂਡ ਦੇ ਵਿੱਚ ਆਪਾਂ ਜਿਹੜਾ ਨੈਕ ਹੈਗਾ ਉਹ ਰੈਡੀ ਕੀਤਾ ਹੈਗਾ ਤੇ ਇਦਾਂ ਰਾਊਂਡ ਨੈਕ ਹੈਗਾ। ਤੇ ਤੁਸੀਂ ਨੇੜੇ ਤੋਂ ਕੰਮ ਮਟੀਰੀਅਲ ਦੇਖੋ ਆਪਣਾ ਬਹੁਤ ਵਧੀਆ ਲੱਗਿਆ ਹੈ, ਕੋਈ ਸਸਤਾ ਮਟੀਰੀਅਲ ਨਹੀਂ ਲਾਉਂਦੇ ਹੈਗੇ। ਲਓ ਜੀ, ਇਦਾਂ ਸੈਂਟਰ ਪੈਨਲ ਆ ਜਾਣਗੇ ਸਾਰੇ ਤੇ ਇਦਾਂ ਹੀ ਨੈਕ ਰਹੂਗਾ। ਤੇ ਪਲੱਸ ਤੁਸੀਂ ਮਤਲਬ ਬਾਹਾਂ ਤੇ ਕੰਮ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਾਹਾਂ ਤੇ ਕੰਮ ਹੈ ਜਿਹੜਾ ਇਸ ਤਰ੍ਹਾਂ ਰੈਡੀ ਕੀਤਾ ਹੋਇਆ ਹੈਗਾ। ਲਓ ਜੀ, ਤੁਸੀਂ ਨੇੜੇ ਤੋਂ ਜਿਹੜਾ ਕੰਮ ਹੈਗਾ ਦੇਖ ਸਕਦੇ ਹੋ ਵੀ ਕਿੱਦਾਂ ਦਾ ਮਟੀਰੀਅਲ ਲੱਗਿਆ ਹੈ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਆਪਣੇ ਕੰਮ ਦੀ ਵੀ ਕਿੰਨੀ ਕੁ ਹੈਗੀ ਫਿਨਿਸ਼ਿੰਗ ਹਨਾ। ਤੇ ਲਓ ਜੀ ਇਸ ਤਰ੍ਹਾਂ, ਤੇ ਪਲੱਸ ਇਹਦਾ ਘੇਰਾ ਵੀ ਹੈਗਾ ਤੇ ਘੇਰੇ ਤੇ ਇਸ ਤਰ੍ਹਾਂ ਵਰਕ ਆ ਜਾਊਗਾ ਇੱਦਾਂ ਦੇਖੋ। ਠੀਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਆਪਾਂ ਦੇਖੋ ਕੰਮ ਕੀਤਾ ਹੈਗਾ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋਗੇ, ਸੇਮ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਸੇਮ ਵੀ ਕਰਵਾ ਸਕਦੇ ਹੋ। ਲਓ ਜੀ, ਠੀਕ ਹੈ ਜੀ। ਪਲੱਸ ਇਹਦੇ ਇਹਦੇ ਨਾਲ ਮਤਲਬ ਜਿਹੜਾ ਦੁਪੱਟਾ ਹੈਗਾ ਕਮਲ ਚਿਨੌਨ ਦਾ ਰਹੂਗਾ, ਫੁੱਲ ਚਿਨੌਨ ਦਾ। ਤੇ ਪਲੱਸ ਇਹਦੇ ਮਤਲਬ ਦੇਖੋ ਬਾਟਮ ਤੇ ਵੀ ਵਰਕ ਹੋਇਆ ਹੋਇਆ ਹੈਗਾ, ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ। ਲਓ ਜੀ, ਏਦਾਂ ਕੰਮ ਰਹੂਗਾ ਬਾਟਮ ਤੇ। ਜਿਹੜੇ ਇਹ ਮਤਲਬ ਸੂਟ ਰਹਿਣਗੇ ਕੋਈ ਦਸ ਹਜ਼ਾਰ ਪਲੱਸ ਹੈ, ਕੋਈ ਪੰਦਰਾਂ, ਕੋਈ ਬਾਰਾਂ, ਅਲੱਗ-ਅਲੱਗ ਕਾਸਟ ਰਹੂਗੀ। ਠੀਕ ਹੈ ਜੀ, ਕਿਉਂਕਿ ਫੁੱਲੀ ਹੈਂਡ ਦਾ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਨੈਕਸਟ ਸੂਟ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਕੋਈ ਹਨਾ ਇਹਨਾਂ ਸੂਟਾਂ ਨੂੰ ਕਹੇ ਵੀ ਅਸੀਂ ਇੰਨੇ ਦੇ ਵਿੱਚ ਰੈਡੀ ਕਰ ਦਾਂਗੇ, ਪਰ ਮਟੀਰੀਅਲ ਪੱਖੋਂ ਹਨਾ ਤੁਸੀਂ ਦੇਖੋ ਮਟੀਰੀਅਲ, ਅੱਗੇ ਵੀ ਮੈਂ ਤੁਹਾਨੂੰ ਸੂਟ ਦਿਖਾਉਣੀ ਆ, ਮਟੀਰੀਅਲ ਹਨਾ ਸਸਤਾ ਲਗਾ ਕੇ ਹਨਾ ਸਸਤਾ ਵਰਕ ਕਰ ਦਿੰਦੇ ਨੇਗੇ, ਉਹ ਛੇਤੀ ਖਰਾਬ ਹੋ ਜਾਂਦਾ ਹੈਗਾ। ਇਸ ਕਰਕੇ ਹਨਾ ਆਪਾਂ ਵਧੀਆ ਮਟੀਰੀਅਲ ਲਗਾਉਂਦੇ ਹੈਗੇ। ਲਓ ਜੀ, ਇਦਾਂ ਹੀ ਨੈਕ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਦਾਂ ਹੀ ਫਰੋਕ ਰੱਖੀ ਆਪਾਂ, ਕਲੀਆਂ ਵਾਲੀ ਫਰੋਕ ਬਣਾਈ ਹੈਗੀ ਇਸ ਤਰ੍ਹਾਂ। ਤੇ ਨਾਲ ਪਲੱਸ ਆਪਾਂ ਰੱਖਿਆ ਦੇਖੋ ਇਦਾਂ ਬਾਹਾਂ ਤੇ ਕੰਮ ਹੈ ਇਸ ਤਰ੍ਹਾਂ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਪਲੱਸ ਇਹਦੇ ਨਾਲ ਹੈਗੀ ਆ ਬਾਟਮ, ਮੈਂ ਬਾਟਮ ਵੀ ਤੁਹਾਨੂੰ ਸ਼ੋਅ ਕਰ ਦਿੰਨੀ ਆ, ਉਹ ਰਹੂਗੀ ਰੈੱਡ ਦੇ ਵਿੱਚ।
ਲਓ ਜੀ, ਬਾਟਮ ਤੇ ਵੀ ਇਸ ਤਰ੍ਹਾਂ ਵਰਕ ਕੀਤਾ ਹੋਇਆ, ਠੀਕ ਹੈ ਜੀ। ਤੇ ਪਲੱਸ ਜਿਹੜਾ ਦੁਪੱਟਾ ਹੈਗਾ, ਦੇਖੋ ਹਨਾ, ਫਰੋਕ ਤਾਂ ਆਪਾਂ ਇਸ ਤਰ੍ਹਾਂ ਰੈਡੀ ਕੀਤੀ ਹੈਗੀ, ਅਲੱਗ-ਅਲੱਗ ਮਤਲਬ ਆਪਾਂ ਰੈਡੀ ਕੀਤੇ ਨੇਗੇ। ਲਓ, ਦੁਪੱਟੇ ਤੇ ਹਜੇ ਫਿਨਿਸ਼ਿੰਗ ਰਹਿੰਦੀ ਹੈ, ਉਹ ਆਪਾਂ ਕਰਵਾਵਾਂਗੇ। ਸਾਰਾ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਜਾਲ ਪਿਆ ਹੋਇਆ, ਸਾਰੇ ਫੁੱਲੀ ਹੈਂਡ ਦੇ ਵਿੱਚ ਹੈ। ਜੇ ਤੁਸੀਂ ਮਤਲਬ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਦੁਪੱਟਾ ਸਕਿਪ ਕਰਾ ਸਕਦੇ ਹੋ, ਕਿਉਂਕਿ ਜੇ ਤੁਸੀਂ ਦੁਪੱਟਾ ਰੈਡੀ ਕਰਵਾਉਂਦੇ ਹੋ ਤਾਂ ਉਹਦੇ ਮਤਲਬ ਬਹੁਤ ਕਾਫੀ ਚਾਰਜੇਸ ਨੇਗੇ ਜਿਹੜੇ ਵੱਧ ਜਾਂਦੇ ਨੇਗੇ। ਲਓ ਜੀ, ਇੱਦਾਂ ਦੇਖੋ ਹਨਾ, ਦੁਪੱਟਾ ਫੁੱਲੀ ਹੈਂਡ ਦਾ ਰੈਡੀ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਹਨੂੰ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਸੇਮ ਕਰਵਾਉਣਾ ਚਾਹੁੰਦੇ ਹੋਗੇ ਸੇਮ ਕਰਵਾ ਸਕਦੇ ਹੋ। ਦੇਖੋ ਕੰਮ ਦੇਖੋ ਤੁਸੀਂ, ਦੁਪੱਟੇ ਤੇ ਕੋਈ ਵੀ ਮਤਲਬ ਹਲਕਾ ਵਰਕ ਨਹੀਂ ਕੀਤਾ ਹੋਇਆ। ਬਾਕੀ ਜਿਹੜਾ ਕੰਮ ਹੈ ਤੁਹਾਡੇ ਸਾਹਮਣੇ ਆ, ਸ਼ਾਈਨ ਕਰ ਰਿਹਾ ਹੈਗਾ, ਬਹੁਤ ਜ਼ਿਆਦਾ ਸੋਹਣਾ ਮਟੀਰੀਅਲ ਲੱਗਿਆ ਹੋਇਆ ਦੇਖੋ। ਲਓ ਜੀ, ਨੈਕਸਟ ਸੂਟ ਆ ਜਾਊਗਾ ਜੀ, ਪਿਸਤਾ ਸ਼ੇਡ ਤੇ ਹੈਗਾ। ਸਾਰੇ ਫੁੱਲੀ ਹੈਂਡ ਸੂਟ ਨੇਗੇ, ਕੋਈ ਵੀ ਮਤਲਬ ਇਹ ਨਹੀਂ ਹੈਗਾ ਵੀ ਮਿਕਸ ਬਣਾਇਆ ਹੋਇਆ ਹੈਗਾ। ਜਿਹੜਾ ਥ੍ਰੈਡ ਵੀ ਲੱਗਿਆ ਹੋਇਆ ਉਹ ਵੀ ਆਪਾਂ ਹੱਥ ਨਾਲ ਵਰਕ ਕੀਤਾ ਹੋਇਆ ਹੈਗਾ ਇਹ ਸਾਰਾ। ਲਓ ਜੀ, ਪਿਸਤਾ ਸ਼ੇਡ ਦੇ ਉੱਪਰ ਤੁਸੀਂ ਦੇਖ ਸਕਦੇ ਹੋਗੇ, ਇਦਾਂ ਇਹ ਮਤਲਬ ਰੈਡੀ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੇਖੋ, ਵਰਕ ਦੇਖੋ ਤੁਸੀਂ। ਲਓ ਜੀ, ਬਿਲਕੁਲ ਨੇੜੇ ਤੋਂ ਕੰਮ ਦੇਖੋ, ਫਿਨਿਸ਼ਿੰਗ ਤੁਸੀਂ ਚੈੱਕ ਕਰੋ ਆਪਣੇ ਕੰਮ ਦੀ। ਲਓ ਜੀ, ਏਦਾਂ ਇਸ ਤਰ੍ਹਾਂ, ਠੀਕ ਹੈ ਜੀ। ਏਦਾਂ ਨੈਕ ਰਹੂਗਾ ਤੇ ਪਲੱਸ ਜਿਹੜੀਆਂ ਬਾਹਾਂ ਨੇਗੀਆਂ ਤੁਸੀਂ ਦੇਖੋ ਬਹੁਤ ਜ਼ਿਆਦਾ ਸ਼ਾਨਦਾਰ ਬਣਾਈਆਂ ਹੋਈਆਂ ਨੇ, ਠੀਕ ਹੈ ਜੀ। ਦੇਖੋ ਇਸ ਤਰ੍ਹਾਂ ਤੁਸੀਂ ਇਹਨੂੰ ਕੋਈ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਮੇਰੇ ਲਈ ਇੱਕ ਦੋ ਕੁ ਕਲਰ ਰਹਿ ਗਏ ਬਸ ਇਹਦੇ ਵਿੱਚ, ਮੈਂ ਤੁਹਾਨੂੰ ਸ਼ੋਅ ਕਰ ਦੂੰ ਪਿਕ, ਮਤਲਬ ਮੰਗਵਾ ਲਿਓ ਮੇਰੇ ਤੋਂ। ਤੇ ਆਪਾਂ ਜਿਹੜੀ ਬਾਟਮ ਹੈ ਇਹਦੇ ਨਾਲ ਰੱਖੀ ਹੈਗੀ, ਪਿਸਤਾ ਸ਼ੇਡ ਦੀ ਹੀ ਰੱਖੀ ਆ ਬਾਟਮ ਵੀ। ਤੇ ਦੁਪੱਟਾ ਆਪਾਂ ਇਸ ਤਰ੍ਹਾਂ ਦਾ ਦੇਖੋ ਰੈਡੀ ਕਰਵਾਇਆ, ਪਿਸਤਾ ਰੱਖ ਕੇ ਏਦਾਂ ਮਤਲਬ ਪੱਟੀ ਲਗਾਈ ਹੈ ਹਨਾ, ਮਹਿਰੂਨ ਕਲਰ ਦੀ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਪੀਚ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ, ਏਦਾਂ ਨੈਕ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਦੇਖੋ ਨੈਕ ਬਣਿਆ ਹੋਇਆ ਹੈਗਾ ਏਦਾਂ ਰਾਊਂਡ ਦੇ ਵਿੱਚ, ਤੇ ਪਲੱਸ ਨਾਲ ਸਾਰੇ ਮਤਲਬ ਇਹਦੇ ਵਿੱਚ ਜਾਲ ਆ ਜਾਊਗਾ। ਘੇਰਾ ਤੁਸੀਂ ਦੇਖ ਸਕਦੇ ਹੋਗੇ ਏਦਾਂ ਰੈਡੀ ਕੀਤਾ ਹੈਗਾ ਆਪਾਂ ਇਸ ਤਰ੍ਹਾਂ।
ਠੀਕ ਹੈ ਜੀ। ਤੇ ਨਾਲ ਦੇਖੋ ਬਾਹਾਂ ਤੁਸੀਂ ਦੇਖ ਸਕਦੇ ਹੋ, ਬਾਹਾਂ ਦਾ ਕੰਮ ਦੇਖ ਸਕਦੇ ਹੋਗੇ, ਇਸ ਤਰ੍ਹਾਂ ਬਾਹਾਂ ਦਾ ਕੰਮ ਰਹੂਗਾ। ਸਾਰਾ ਫੁੱਲੀ ਹੈਂਡ ਦੇ ਵਿੱਚ ਕੰਮ ਹੋਇਆ ਹੋਇਆ ਹੈਗਾ। ਇਦਾਂ ਦੇਖੋ ਜਿਹੜਾ ਥ੍ਰੈਡ ਵੀ ਲੱਗਿਆ ਹੋਇਆ ਵੀ ਫੁੱਲੀ ਹੈਂਡ ਦੇ ਵਿੱਚ ਹੀ ਹੈਗਾ। ਠੀਕ ਹੈ ਜੀ। ਲਓ ਜੀ, ਘੇਰਾ ਤੁਸੀਂ ਦੇਖੋ, ਹੈਵੀ ਘੇਰਾ ਹੈਗਾ ਬਹੁਤ। ਲਓ ਜੀ, ਇਹਦੇ ਵੀ ਬਾਟਮ ਤੇ ਵਰਕ ਕੀਤਾ ਹੋਇਆ ਹੈਗਾ। ਇਸ ਤਰ੍ਹਾਂ ਦੇਖੋ ਕੰਮ ਕੀਤਾ ਹੋਇਆ ਬਾਟਮ ਦੇ ਉੱਪਰ ਏਦਾਂ, ਇਸ ਤਰ੍ਹਾਂ। ਠੀਕ ਹੈ ਜੀ। ਨੈਕਸਟ ਆਪਾਂ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ, ਖਾਦੀ ਦੇ ਉੱਪਰ ਰੈਡੀ ਕੀਤਾ ਹੈਗਾ। ਇਹ ਵਾਲਾ ਏਦਾਂ ਰਹੂਗਾ। ਦੇਖੋ ਸੈਂਟਰ ਪੈਨਲ ਕੰਮ ਤੁਸੀਂ ਦੇਖ ਸਕਦੇ ਹੋ। ਲਓ ਜੀ, ਏਦਾਂ ਵਰਕ ਰਹੂਗਾ, ਨਾਲੇ ਨੈਕ ਤੇ ਸੈਂਟਰ ਪੈਨਲ ਰਹਿਣਗੇ। ਜਿਹੜਾ ਵਰਕ ਹੈ ਦੇਖੋ ਤੁਸੀਂ ਏਦਾਂ ਡਿਜ਼ਾਈਨ ਕੀਤਾ, ਪਲੱਸ ਘੇਰੇ ਤੇ ਕੰਮ ਆ ਜਾਊਗਾ ਇਸ ਤਰ੍ਹਾਂ। ਠੀਕ ਹੈ ਜੀ। ਬੈਕ ਤੇ ਇਹਦੇ ਕੋਈ ਵਰਕ ਨਹੀਂ ਹੈਗਾ, ਫਿਨਿਸ਼ਿੰਗ ਪੱਟੀ ਆਪਾਂ ਲਗਾਈ ਹੈਗੀ ਏਦਾਂ। ਲਓ ਜੀ, ਬੈਕ ਤੇ ਸਿਰਫ ਆਪਾਂ ਜਿੱਪ ਲਗਾਈ ਹੈਗੀ, ਉਹ ਵੀ ਗੁੰਮ ਕਰਕੇ। ਇਹਦੀ ਮਤਲਬ ਬਾਟਮ ਤੇ ਵੀ ਵਰਕ ਹੈਗਾ, ਪਲੱਸ ਦੁਪੱਟੇ ਤੇ ਵੀ ਆ। ਬਾਟਮ ਤੇ ਜਿਹੜਾ ਵਰਕ ਹੈਗਾ ਉਹ ਇਦਾਂ ਬਣਿਆ ਹੋਇਆ ਹੈਗਾ ਹਲਕਾ ਜਿਹਾ। ਤੇ ਇਹਦਾ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਦੀ ਹਾਂ ਵੀ ਕਿੰਨਾ ਜ਼ਿਆਦਾ ਸੋਹਣਾ ਹੈਗਾ। ਇਸ ਤਰ੍ਹਾਂ ਦੇਖੋ ਦੁਪੱਟੇ ਤੇ ਆਪਾਂ ਕੱਟ ਵਰਕ ਕੀਤਾ ਹੈਗਾ ਤੇ ਪਲੱਸ ਨਾਲ ਵਿੱਚ ਬੁੱਟੀਆਂ ਵੀ ਪਾਈਆਂ ਨੇਗੀਆਂ। ਲਓ ਜੀ, ਫੁੱਲ ਪਿਓਰ ਔਰਗੈਂਜ਼ਾ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ। ਲਓ ਜੀ ਏਦਾਂ। ਠੀਕ ਹੈ ਜੀ। ਨੈਕਸਟ ਸੂਟ ਹੈ ਆਪਾਂ ਦੇਖੋ ਸ਼ਰਗ ਸੂਟ ਬਣਾਇਆ ਹੈਗਾ। ਇਹ ਬਣਾਇਆ ਆਪਾਂ ਮਸ਼ੀਨ ਦੇ ਵਿੱਚ, ਮਸ਼ੀਨ ਦਾ ਕੰਮ ਕੀਤਾ ਹੋਇਆਗਾ। ਇਸ ਤਰ੍ਹਾਂ ਦੇਖੋ ਇਹਦਾ ਫਰੰਟ ਆ ਜਾਊਗਾ, ਪਲੱਸ ਨੀਚੇ ਇਹਦੀ ਇਨਰ ਆ ਜਾਊਗੀ। ਇਦਾਂ ਦੇਖੋ ਸਾਰਾ ਕੱਟ ਵਰਕ ਡਬਲ ਕੀਤਾ ਹੋਇਆਗਾ, ਤੁਸੀਂ ਦੇਖ ਸਕਦੇ ਹੋ ਬਾਹਾਂ ਤੇ ਆ ਜਾਊਗਾ ਕੰਮ ਤੇ ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਰੈਡੀ ਕੀਤਾ। ਬੈਕ ਤੇ ਦੇਖੋ ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਕੰਮ ਹੈਗਾ ਇਦਾਂ ਕੀਤਾ ਹੈਗਾ, ਦੇਖੋ ਸ਼ਰਗ ਦੇ ਉੱਪਰ ਹਨਾ, ਤੇ ਇਦਾਂ ਨਾਲ ਰਹੂਗਾ ਜੀ ਇਹਦੇ ਪਲਾਜ਼ੋ। ਦੇਖੋ ਬਹੁਤ ਜ਼ਿਆਦਾ ਸੋਹਣਾ। ਇਹ ਤੁਸੀਂ ਰੈਡੀ ਕਰਾਉਣਾ ਚਾਹੁੰਦੇ ਹੋਗੇ ਤਾਂ ਆਰਡਰ ਹੈ ਜਿਹੜਾ ਦੇ ਸਕਦੇ ਹੋ ਇਹਨੂੰ, ਮਤਲਬ ਕੋਈ ਵੀ ਸਟੱਫ ਦੇ ਉੱਪਰ ਰੈਡੀ ਕਰਾ ਸਕਦੇ ਹੋ ਇਦਾਂ ਸ਼ਰਗ ਸੂਟ। ਲਓ ਜੀ, ਨੈਕਸਟ ਆ ਜਾਊਗਾ ਫਿਰ ਹੈਂਡ ਦੇ ਵਿੱਚ ਹੈਗਾ ਸ਼ਰਗ ਸੂਟ ਹੈ ਜਿਹੜਾ ਆਪਾਂ ਰੈਡੀ ਕੀਤਾ ਹੈਗਾ ਹੈਂਡ ਵਰਕ ਦੇ ਵਿੱਚ। ਇਹਦੇ ਵੀ ਪਲੱਸ ਇਨਰ ਆ ਜਾਊਗਾ, ਜਿਹੜਾ ਸਟੱਫ ਰੱਖਿਆ ਆਪਾਂ ਪਿਓਰ ਜਾਰਜਟ ਦਾ ਰੱਖਿਆ ਹੈਗਾ ਤੇ ਇਸ ਤਰ੍ਹਾਂ ਮਤਲਬ ਬਟਨ ਦਿੱਤੇ ਨੇਗੇ ਤੇ ਪਲੱਸ ਬਾਹਾਂ ਤੇ ਕੰਮ ਆ ਜਾਊਗਾ ਇਦਾਂ। ਦੇਖੋ ਬਾਜੂ ਤੇ ਕੰਮ ਕੀਤਾ ਹੋਇਆ ਹੈਗਾ, ਇਦਾਂ ਆਪਾਂ ਬਟਨ ਲਗਾ ਕੇ ਬਸ ਇਹ ਆਪਾਂ ਸ਼ਰਗ ਬਣਾਇਆ ਹੈਗਾ ਇਦਾਂ। ਤੇ ਪਲੱਸ ਇਹਦੇ ਪਲਾਜ਼ੋ ਤੇ ਵੀ ਕੰਮ ਹੈਗਾ, ਇਸ ਤਰ੍ਹਾਂ ਜਿੱਦਾਂ ਬਾਹਾਂ ਤੇ ਕੰਮ ਹੈ ਉਦਾਂ ਪਲਾਜ਼ੋ ਤੇ ਵਰਕ ਆ ਜਾਊਗਾ। ਠੀਕ ਹੈ ਜੀ। ਤੁਸੀਂ ਇਹ ਸ਼ਰਗ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਇਹਨੂੰ ਕੋਈ ਵੀ ਕਲਰ ਤੇ ਤੁਸੀਂ ਰੈਡੀ ਕਰਵਾ ਸਕਦੇ ਹੋਗੇ।
ਫਿਰ ਇਹ ਆ ਜਾਊਗਾ ਜੀ ਮੇਰੇ ਨਾਲ ਦਾ ਸੂਟ। ਕਾਫੀ ਸੂਟ ਇਹ ਰੈਡੀ ਹੋ ਚੁੱਕੇ ਨੇ ਪਹਿਲਾਂ ਵੀ। ਤੇ ਇਸ ਤਰ੍ਹਾਂ ਦੇਖੋ ਇਹ ਨੈਕ ਬਣਿਆ ਹੋਇਆ ਹੈਗਾ ਤੇ ਪਲੱਸ ਨਾਲ ਇਦਾਂ ਮਤਲਬ ਬਾਜੂ ਆ ਜਾਣਗੀਆਂ, ਸੈਂਟਰ ਪੈਨਲ ਆ ਜਾਣਗੇ ਇਦਾਂ ਤੇ ਪਲੱਸ ਘੇਰੇ ਤੇ ਕੰਮ ਆ ਜਾਊਗਾ। ਬਾਟਮ ਇਹਦੀ ਪਲੇਨ ਰਹੂਗੀ, ਦੁਪੱਟਾ ਪਲੇਨ ਰਹੂਗਾ। ਫਿਰ ਇਸ ਤੋਂ ਬਾਅਦ ਆਪਾਂ ਬਹੁਤ ਹੀ ਪਿਆਰਾ ਜਿਹਾ ਪੀਸ ਰੈਡੀ ਕੀਤਾ ਹੈਗਾ ਡਾਰਕ ਮਹਿਰੂਨ ਸ਼ੇਡ ਦੇ ਉੱਪਰ। ਦੇਖੋ ਇਸ ਤਰ੍ਹਾਂ ਰੈਡੀ ਕੀਤਾ ਹੈਗਾ। ਇਹ ਰਹੂਗਾ ਨੈਕ, ਨੈਕ ਬਣਾਇਆ ਹੈਗਾ ਤੇ ਪਲੱਸ ਦੇਖੋ ਇਹ ਆਪਾਂ ਜਿਹੜਾ ਫਰੰਟ ਤੇ ਵਰਕ ਹੈਗਾ ਉਹ ਆਪਾਂ ਇਸ ਤਰ੍ਹਾਂ ਕੀਤਾ ਹੈਗਾ। ਇਦਾਂ ਵਰਕ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹ ਸਾਰਾ ਫਰੰਟ ਹੈ ਤੇ ਬਾਹਾਂ ਤੁਸੀਂ ਚੈੱਕ ਕਰ ਸਕਦੇ ਹੋਗੇ, ਇਦਾਂ ਆਪਾਂ ਰੈਡੀ ਕੀਤੀਆਂ ਨੇਗੀਆਂ ਤੇ ਪਲੱਸ ਜਿਹੜਾ ਬੈਕ ਤੇ ਵਰਕ ਹੈਗਾ ਇਦਾਂ ਕੀਤਾ ਹੋਇਆ। ਇਹਦੇ ਨਾਲ ਆਪਾਂ ਰੱਖੀ ਹੈ ਸਲਵਾਰ ਰੱਖੀ ਹੈਗੀ ਸਿੰਪਲ ਤੇ ਪਲੱਸ ਕਮਲ ਚਨੌਨ ਦਾ ਦੁਪੱਟਾ ਰੱਖ ਕੇ ਆਪਾਂ ਸਿੰਪਲ ਬਸ ਪੇਸਟਿੰਗ ਪੱਟੀ ਲਗਾਈ ਹੈ। ਐਂਡ ਤੁਸੀਂ ਕੋਈ ਵੀ ਕਲਰ ਤੇ ਰੈਡੀ ਕਰਾ ਸਕਦੇ ਹੋਗੇ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਕਿਸੇ ਵੀ ਕਲਰ ਤੇ ਰੈਡੀ ਕਰਾ ਸਕਦੇ ਹੋ, ਕੋਈ ਵੀ ਫੈਬਰਿਕ ਤੇ ਰੈਡੀ ਕਰਾ ਸਕਦੇ ਹੋ। ਪ੍ਰਾਈਸ ਰਹਿਣਗੇ ਅਲੱਗ-ਅਲੱਗ ਤੇ ਕਾਸਟ ਹੈ ਜਿਹੜੀ ਇਹਦੀ ਤੁਸੀਂ ਮੇਰੇ ਤੋਂ WhatsApp ਤੇ ਪੁੱਛ ਸਕਦੇ ਹੋ ਵੀ ਕਿਸ ਪ੍ਰਾਈਸ ਤੱਕ ਇਹ ਸੂਟ ਨੇਗੇ ਰੈਡੀ ਹੋ ਜਾਣਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।